ਹੁਣ ਇਹ ਨੰਗ ਜਥੇ ਬੰਦੀਆਂ ਜਿਹੜੀਆਂ ਨੇ ਉਹ ਪਹੁੰਚੀਆਂ ਸੀ ਉੱਪਰ ਜਾਣ ਦੇ ਲਈ ਕੋਸ਼ਿਸ਼ ਕਰ ਰਹੀਆਂ ਸੀ ਪਰ ਉਹਨਾਂ ਨੂੰ ਜਿਹੜਾ ਬਾਹਰ ਕੱਢਿਆ ਜਾ ਰਿਹਾ ਹੈਗਾ ਹੰਸਿੰਘ ਇਹ ਕਹਿ ਰਹੇ ਨੇ ਕਿ ਅਸੀਂ ਉੱਪਰ ਜਾਣਾ ਹੈਗਾ ਪਰ ਇੱਕ ਪਾਸੇ ਐਸਜੀਪੀਸੀ ਦੀ ਟਾਸਕ ਫੋਰਸ ਹੈ ਤੇ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਨਾਲ ਹੀ ਇੱਥੇ ਖਾਰੀ ਗੰਜ ਦੇ ਵਿੱਚ ਪੁਲਿਸ ਵੀ ਪਹੁੰਚੀ ਹੋਈ ਹੈ ਨਗਾਤੜ ਇੱਕ ਆਸ਼ਾ ਭਖਤਾ ਆਇਆ ਜਾ ਰਿਹਾ ਸੀ ਕਿ ਜਿਹੜਾ ਹੈਗਾ ਕੋਈ ਇੱਥੇ ਕੁਛ ਵੀ ਅਣਸਕਾਮੀ ਘਟਨਾ ਨਾ ਵਾਪਰੇ। 6 ਜੂਨ ਅੱਜ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਹੋਂਾਂ ਦੇ ਵੱਲੋਂ ਸਨਮਾਨ ਕੀਤੇ ਜਾਣਾ ਸੀ ਸ਼ਹੀਦਾਂ ਦਾ ਤੇ ਕੌਮ ਜਰਾ ਸੰਦੇਸ਼ ਦਿੱਤਾ ਜਾਣਾ ਸੀ ਪਰ ਸੰਪਰਦਾਨਾ ਮਾ ਉਸ ਗੱਲ ਦਾ ਵਿਰੋਧ ਕਰ ਰਹੀ ਹੈ ਇਹਨਾਂ ਨੇ ਕਿਹਾ ਕਿ ਜਿਹੜੇ ਪੰਥ ਨੂੰ ਪਰਵਾਨਿਤ ਨਹੀਂ ਨੇ ਜੱਜਦਾਰ ਉਹ ਅਝਾ ਨਹੀਂ ਕਰ ਸਕਦੇ ਤਸਵੀਰਾਂ ਤੁਹਾਨੂੰ ਦਿਖਾਵਾ ਗਿਆ ਕਾਲ ਤਖਤ ਸਾਹਿਬ ਦੀਆਂ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਬਹਿਸ ਹੋ ਰਹੀ ਹੈਗੀ ਇੱਕ ਪਾਸੇ ਐ ਜੀ ਪੀ ਸੀ ਦੀ ਟਾਸਕ ਫੋਰਸ ਹੈ ਤੇ ਦੂਜੇ ਪਾਸੇ ਨਿਹੰਗ ਜਥੇਬੰਦੀਆਂ ਤੁਸੀਂ ਦੇਖ ਸਕਦੇ ਹੋਗੇ ਮੈਂ ਕਹੂੰਗਾ ਬਲਜਿੰਦਰ ਬਿਲਕੁਲ ਝੂਮ ਕਰ ਦਿੱਤਾ ਜਾਂ ਇਹਦਾ ਤਸਵੀਰਾਂ ਦੇਖੋ ਸੀ ਇਹ ਹੁਣ ਇਹ ਨਿਹੰਗ ਜਥੇਬੰਦੀਆਂ ਜਿਹੜੀਆਂ ਨੇ ਉਹ ਪਹੁੰਚੀਆਂ ਸੀ ਉੱਪਰ ਜਾਣ ਦੇ ਲਈ ਕੋਸ਼ਿਸ਼ ਕਰ ਰਹੀਆਂ ਸੀ ਪਰ ਉਹਨਾਂ ਨੂੰ ਜਿਹੜਾ ਬਾਹਰ ਕੱਢਿਆ ਜਾ ਰਿਹਾ ਹੈਗਾ ਔਰ ਇੱਕ ਪਾਸੇ SGPC ਦੀ ਟਾਸਕ ਫੋਰਸ ਤੁਸੀਂ ਦੇਖ ਸਕਦੇ ਹੋਗੇ ਭਾਰੀ ਗਿਣਤੀ ਦੇ ਵਿੱਚ ਤਰਨਾਹਤ ਕੀਤੀ ਹੋਈ ਹੈਗੀ ਇੱਕ ਪਾਸੇ ਨਿਹੰਗ ਜਥੇਬੰਦੀਆਂ ਜਿਹੜੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣੀਆਂ ਤਾਂ ਹੁਣ ਹੁਣੇ ਬਾਬਾ ਬਲਵੀਰ ਸਿੰਘ ਜੀ ਬੱਦਰ ਦਾ ਲਾਏ ਸੀ ਤੇ ਆ ਦੂਜੇ ਪਾਸੇ ਦੇਖੋ ਨੰਘ ਜਥੇ ਬੰਦੀਆਂ ਦੇ ਜਿਹੜੇ ਆਗੂ ਨੇ ਜਿਹੜੇ ਨੰਘ ਜਥੇ ਬੰਦੀਆਂ ਦੇ ਨੰਘ ਸਿੰਘ ਨੇ ਉਹ ਦੇਖੋ ਮੈਂ ਕਹੂੰਗਾ ਬਲਜਿੰਦਰ ਖੱਬੇ ਸਾਈਡ ਤੋਂ ਦਿਖਾਓ ਖੱਬੇ ਸਾਈਡ ਤੋਂ ਦਿਖਾਓ ਬਿਲਕੁਲ ਜਿਹੜਾ ਪੌੜੀਆਂ ਤੋਂ ਉੱਪਰ ਤੁਸੀਂ ਦੇਖ ਸਕਦੇ ਹੋਗੇ ਇੱਥੇ ਵੀ ਜਿਹੜਾ ਹੁਣ ਹੌਲੀ ਹੌਲੀ ਹਲਚਲ ਹੋ ਰਹੀ ਹੈ ਕਿਉਂਕਿ ਇੱਕ ਪਾਸੇ ਐਸਜੀਪੀਸੀ ਟਾਸਕ ਫੋਰਸ ਮੈਂ ਕਹੂੰਗਾ ਬਿਲਕੁਲ ਜ਼ੂਮ ਕੀਤਾ ਜਾਏ ਬਲਜਿੰਦਰ ਜਿੱਥੇ ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਨੇ ਉਹ ਨੇੜੇੋਂ ਦਿਖਾਇਆ ਜਾਏ ਉਹ ਤੁਸੀਂ ਦੇਖ ਸਕਦੇ ਹੋਗੇ ਨੰਗਜਾਥੇ ਬੰਦੀਆਂ ਇੱਕ ਪਾਸੇ ਤੇ ਦੂਜੇ ਪਾਸੇ ਐਸਜੀਪੀਸੀ ਦੀ ਟਾਸਕ ਫੋਰਸ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ ਦੋਨਾਂ ਵਿਚਕਾਰ ਜਿਹੜੀ ਬਹਿਸ ਹੋ ਰਹੀ ਹੈਗੀ ਉਹ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੀਆਂ ਨੇ ਨੰਗਜਾਥੇ ਬੰਦੀਆ ਪਰ ਐਸਜੀਪੀਸੀ ਦੀ ਟਾਸਕ ਫੋਰਸ ਦੇ ਬਲੋਂ ਨੰਗਜਾਥੇ ਬੰਦੀਆਂ ਦੇ ਕੁਝ ਕਨੇ ਹੰਗਾ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਜਿਸ ਤੋਂ ਬਾਅਦ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ ਇਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜੋ ਸੀਨ ਬਣਿਆ ਤੁਸੀਂ ਆ ਦੇਖ ਸਕਦੇ ਹੋਗੇ ਕਿਸ ਪ੍ਰਕਾਰ ਇਹ ਜੜੇ ਨੇ ਨਿਹੰਗ ਸਿੰਘ ਇਹ ਕਹਿ ਰਹੇ ਨੇ ਕਿ ਅਸੀਂ ਉੱਪਰ ਜਾਣਾ ਹੈਗਾ ਪਰ ਇੱਕ ਪਾਸੇ ਐਸਜੀਪੀਸੀ ਦੀ ਟਾਸਕ ਫੋਰਸ ਹੈ ਤੇ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਕਿ ਨਾਲੀ ਇੱਥੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਵੀ ਪਹੁੰਚੀ ਹੋਈ ਹੈ ਅੰਮ੍ਰਿਤਸਰ ਪੁਲਿਸ ਵੀ ਪਹੁੰਚੀ ਹੈ ਜਿਹਨਾਂ ਰੈੱਡ ਪੰਘਾਂਵਨੀਆਂ ਹੋਈਆਂ ਵਾਈਟ ਸ਼ਰਟਾਂ ਪਾਈਆਂ ਹੋਈਆਂ ਨੇ ਇਹ ਪੁਲਿਸ ਹੈ ਪੁਲਿਸ ਦੇ ਮੁਲਾਜ਼ਮ ਨੇ ਔਰ ਦੂਜੇ ਪਾਸੇ ਦੇਖ ਸਕਦੇ ਹੋਗੇ ਐਸਜੀਪੀਸੀ ਦੀ ਟਾਸਕ ਫੋਰਸ ਔਰ ਵੱਡੀ ਗਿਣਤੀ ਦੇ ਵਿੱਚ ਇੱਥੇ ਅੱਜ ਲਗਾਤਾਰ ਇੱਕ ਹਾਸ਼ਿਆ ਪਕਟਾਇਆ ਜਾ ਰਿਹਾ ਸੀ ਕਿ ਜਿਹੜਾਗਾ ਕੋਈ ਇੱਥੇ ਕੁਝ ਵੀ ਅਨਸਕਾਮੀ ਘਟਨਾ ਨਾਮ ਵਾਪਰੇ ਜਿਵੇਂ ਕਰਕੇ ਪਹਿਲੀ ਇਤਿਹਾਸ ਵਰਤਨ ਦੇ ਲਈ ਤੁਸੀਂ ਦੇਖ ਸਕਦੇ ਹੋ ਐਸਜੀਪੀਸੀ ਦੇ ਟਾਸਕ ਫੋਰਸ ਦੇ ਭਾਰੀ ਗਿਣਤੀ ਦੇ ਵਿੱਚ ਮੈਂਬਰ ਇੱਥੇ ਪਹੁੰਚੇ ਹੋਏ ਸੀਗੇ ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਲਾਈਵ ਦਿਖਾ ਰਹੇ ਆਂਗੇ ਮੈਂ ਕਹੂੰਗਾ ਬਲਜਿੰਦਰ ਇੱਕ ਵਾਰ ਹੋਰ ਦੁਬਾਰੇ ਦਿਖਾਓ ਦੇਖੋ ਤੁਸੀਂ ਉਹ ਦੇਖੋ ਇੱਕ ਹੋਰ ਜਿਸ ਨੂੰ ਬਾਹਰ ਕੱਢਿਆ ਗਿਆਗਾ ਇੱਕ ਜ਼ੂਮ ਕਰਕੇ ਦਿਖਾਓ ਬਲਜਿੰਦਰ ਇੱਕ ਹੋਰ ਨਿਹੰਗ ਸਿੰਘ ਨੂੰ ਬਾਹਰ ਕੱਢਿਆ ਗਿਆਗਾ ਜੋ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ ਔਰ ਤਾਂ ਹੀ ਹੈ ਕਿ ਸਾਰਾ ਕੁਝ ਸ਼ਾਂਤੀ ਰਹੇ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਸ਼ਾਂਤੀ ਨਾਲ ਸਾਰਾ ਕੁਝ ਨਿਬੜੇ ਕਿਉਂਕਿ ਲਗਾਤਾਰ ਜਿਹੜਾ ਗਾਹ ਤੌਂਦਾ ਦਦੀ ਕਿ ਲਗਾਤਾਰ ਨਿੰੰਗ ਜਥੇ ਬੰਦਿਆਂ ਦਮਦਮੀ ਟਕਸਾਲ ਇੱਕ ਪਾਸੇ ਸਾਰੇ ਇਸ ਗੱਲਾਂ ਦਾ ਵਿਰੋਧ ਕਰ ਰਹੇ ਸੀਗੇ ਕਿ ਜਿਹੜੇ ਤੌਂਦਾ ਦੇ ਕਿ ਜਿਹੜੇ ਇੱਥੇ ਜਹੇਦਾਰ ਨੇ ਉਹ ਨਾ ਸਨਮਾਨਤ ਕਰਨ ਉਹ ਨਾਂ ਜਿਹੜਾ ਸਰੋਪਾਉ ਦੇਣ ਪਰ ਹੁਣ ਦੇਖਣਾ ਹੋਊਗਾ ਕਿ ਆਖਰਕਾਰ ਬੰਦਾ ਕੀ ਹੈਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਟਾਸਕ ਫੋਰਸ ਹੈ ਉਹ ਵੀ ਲਾਈ ਗਈ ਹੈ ਕਿ ਐਸਜੀਪੀਸੀ ਦੀ ਖਾਸ ਤੌਰ ਤੇ ਟਕਰਾਓ ਨਾ ਹੋਵੇ ਆ ਦੇਖੋ ਉਸੇ ਟਕਰਾਓ ਨਾ ਹੋਣ ਦੇ ਲਈ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ ਹੈਗਾ ਪਰ ਥੋੜਾ ਬਹੁਤ ਟਕਰਾਓ ਜਿਹੜਾਗਾ ਉਹ ਹੋ ਰਹੇਗਾ ਕਿਉਂਕਿ ਅੰਦਰ ਜਾਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈਗੀ ਪਰ ਅੰਦਰ ਨਹੀਂ ਜਾਣ ਦਿੱਤਾ ਯਾਰੇ ਕੁਸ਼ਕ ਨਿਹੰਗਾਂ ਵੱਲੋਂ ਹਾਲਾਂਕਿ ਇਸ ਗੱਲ ਦਾ ਵਿਰੋਧ ਜਤਾਇਆ ਗਿਆ ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਹੈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਤਾਂ ਇਹ ਤਸਵੀਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਜਿੱਥੋਂ ਤੁਹਾਨੂੰ ਲਾਈਵ ਦਿਖਾ ਰਹੇ ਅੰਗ ਪ੍ਰੋ ਪੰਜਾਬ ਟੀਵੀ ਔਰ ਆ ਦੇਖੋ ਕਾਲੀਆਂ ਪੱਗਾਂ ਜਨਾਂ ਬੰਨੀਆਂ ਇਹ ਸਾਰੇ ਜਿਹੜਾ ਟਾਸਕ ਫੋਰਸ ਦੇ ਮੈਂਬਰ ਨੇ ਜਿੱਥੇ ਟਾਸਕ ਫੋਰਸ ਦੇ ਮੈਂਬਰ ਲਗਾਏ ਗਏ ਨੇ ਤਾਂ ਕਿ ਕੋਈ ਘਟਨਾ ਨਾ ਵਾਪਰੇ ਕੋਈ ਕਿਸੇ ਤਰ੍ਹਾਂ ਦਾ ਇੱਥੇ ਵੈਰ ਵਿਰੋਧ ਨਾ ਹੋਵੇ ਸਾਰਾ ਕੁਝ ਸ਼ਾਂਤੀ ਨਾਲ ਨਿਭੜੇ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਸਾਰਾ ਕੁਝ ਸ਼ਾਂਤੀ ਦੇ ਨਾਲ ਨਿਭੜਨਾ ਚਾਹੀਦਾ ਹੈ ਪਹਿਲਾਂ ਬਾਬਾ ਬਲਬੀਰ ਸਿੰਘ ਜੀ ਗਏ ਸੀ ਮੁੱਢਾਦਾਲ ਦੇ ਮੁਖੀ ਤੇ ਹੁਣ ਭਾਈ ਜਸਬੀਰ ਸਿੰਘ ਰੋਡੇ ਵੀ ਇੱਥੇ ਪਹੁੰਚੇ ਹੋਏ ਨੇ ਤੇ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ ਇਹ ਤਸਵੀਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਜਿੱਥੇ ਇਹ ਸਾਰਾ ਕੁਝ ਵਾਪਰਿਆ ਥੋੜੀ ਦੇਰ ਦੇ ਵਿੱਚ ਮੜ ਮੋਟਾ ਜਿਹੜਾ ਤੁਸੀਂ ਦੇਖਿਆ ਕਿ ਜਿਸ ਪ੍ਰਕਾਰ ਇੱਕ ਨੰਗ ਸਿੰਘ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਹਾਲਾਂਕਿ ਉਹ ਜਥੇਬੰਦੀਆਂ ਦੇ ਨਾਲ ਆਇਆ ਸੀ ਪਰ ਕੀ ਕਾਰਨ ਦੇ ਕੇ ਉਹ ਅੰਦਰ ਨਹੀਂ ਜਾ ਸਕਿਆ ਉਸ ਤੋਂ ਬਾਅਦ ਲਗਾਤਾਰ ਇੱਕ ਦੋ ਹੋਰ ਨੰਗਾਂ ਨੂੰ ਬਾਹਰ ਕੱਢਿਆ ਗਿਆ ਸ਼ਾਇਦ ਹੋ ਸਕਦਾ ਹੈ ਕਿ ਉਹ ਮਾਹੌਲ ਖਰਾਬ ਕਰ ਰਹੇ ਹੋਣ ਜਾਂ ਕੀ ਹੈ ਇਹ ਤਾਂ ਜਿਹੜਾ ਬਾਅਦ ਦੀ ਗੱਲ ਆ ਪਰ ਤੁਸੀਂ ਇੱਕ ਵਾਰ ਤਸਵੀਰ ਦੇਖੀ ਹੈ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਹੈ ਇਸ ਦੇ ਵਿੱਚ ਤੁਸੀਂ ਸਾਫ਼ ਦੇਖਿਆ ਕਿਸ ਪ੍ਰਕਾਰ ਜਿਹੜਾ ਨਿਆੰਗ ਨੂੰ ਬਾਹਰ ਕੱਢਿਆ ਗਿਆ ਔਰ ਐਸਜੀਪੀਸੀ ਵੀ ਨਹੀਂ ਚਾਹੂਗੀ ਕਿ ਕਿਸੇ ਤਰ੍ਹਾਂ ਦਾ ਟਕਰਾਅ ਇੱਥੇ ਬਣੇ ਕਿਉਂਕਿ ਸਾਰਾ ਕੁਝ ਸ਼ਾਂਤੀ ਦੇ ਨਾਲ ਬੜੇ ਹਾਲਾਂਕਿ ਦੇਖਣਾ ਹੋਊਗਾ ਕਿ ਜਹਿਦਦਾਰ ਕੁਲਦੀਪ ਸਿੰਘ ਗੜਗਾਜਾ ਇੱਥੇ ਅਰਦਾਸ ਕਰਨ ਆਉਂਦੇ ਨੇ ਜਾਂ ਉਸ ਤੋਂ ਬਾਅਦ ਸਰੋਪਾ ਉਹ ਵੀ ਦਿੰਦੇ ਨੇ ਜਾ ਉਸ ਤੋਂ ਬਾਅਦ ਸਨਮਾਨ ਕਰਦੇ ਨੇ ਜਾਂ ਨਹੀਂ ਕਰਦੇ ਜਾਂ ਕਾਂਗਰਸਾਂ ਸੰਦੇਸ਼ ਦਿੰਦੇ ਆ ਜਾਂ ਨਹੀਂ ਦਿੰਦੇ ਇਹ ਗੱਲਾਂ ਸਾਰੀਆਂ ਦੇਖਣ ਵਾਲੀਆਂ ਹੋਣ ਗਿਆ ਆਉਣ ਵਾਲੇ ਕੁਝ ਹੀ ਮਿੰਟਾਂ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਏਗਾ ਸ਼੍ਰੀ ਕਾਲਤਕ ਸਾਹਿਬ ਤੋਂ ਤੁਹਾਨੂੰ ਲਗਾਤਾਰ ਜਿਹੜਾ ਹੈ ਕਵਰੇ ਸੀ ਦਿਖਾ ਰਹੇ ਆਂਗੇ ਕੈਮਰਾ ਪਰਸਨ ਬਲਜਿੰਦਨਾ ਮਨਦੀਪ ਜੋ ਸ਼੍ਰੀ ਕਾਲਤਕ ਸਾਹਿਬ ਜਿਹੜੀਆਂ ਤੁਹਾਨੂੰ ਲਾਈਵ ਦਿਖਾ ਰਹੇ ਆਂਗੇ ਮੈਂ ਕਹੂੰਗਾ ਬਲਜਿੰਦਰ ਇੱਕ ਵਾਰ ਹੋਰ ਦੁਬਾਰੇ ਦਿਖਾਓ ਦੇਖੋ ਤੁਸੀਂ ਉਹ ਦੇਖੋ ਇੱਕ ਹੋਰ ਜਿਸ ਨੂੰ ਬਾਹਰ ਕੱਢਿਆ ਗਿਆ ਹੈਗਾ ਇੱਕ ਜ਼ੂਮ ਕਰਕੇ ਦਿਖਾਓ ਬਲਜਿੰਦਰ ਇੱਕ ਹੋਰ ਨਿਹੰਗ ਸਿੰਘ ਨੂੰ ਬਾਹਰ ਕੱਢਿਆ ਗਿਆ ਹੈਗਾ ਜੋ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ ਔਰ ਤਾਂ ਹੀ ਹੈ ਕਿ ਸਾਰਾ ਕੁਝ ਸ਼ਾਂਤੀ ਰਹੇ ਅਸੀਂ ਵੀ ਇਹੀ ਚਾਹੁੰਦੇ ਆ ਕਿ ਸ਼ਾਂਤੀ ਨਾਲ ਸਾਰਾ ਕੁਝ ਨਿਬੜੇ ਕਿਉਂਕਿ ਲਗਾਤਾਰ ਜਿਹੜਾ ਹੈਗਾ ਧੌਂਦਾ ਦੀ ਕਿ ਲਗਾਤਾਰ ਨਿੰੰਗ ਜਥੇ ਬੰਦਿਆਂ ਦਮਦਮੀ ਟਕਸਾਲ ਇੱਕ ਪਾਸੇ ਸਾਰੇ ਇਸ ਗੱਲਾਂ ਦਾ ਵਿਰੋਧ ਕਰ ਰਹੇ ਸੀਗੇ ਕਿ ਜਿਹੜੇ ਧੌਂਦਾ ਦੀ ਕਿ ਜਿਹੜੇ ਇੱਥੇ ਜਹੇਦਾਰ ਨੇ ਉਹ ਨਾਂ ਸਨਮਾਨਤ ਕਰਨ ਉਹ ਨਾਂ ਜਿਹੜਾ ਸਰੂਪਾਉ ਦੇਣ ਪਰ ਹੁਣ ਦੇਖਣਾ ਹੋਊਗਾ ਕਿ ਆਖਰਕਾਰ ਬੰਦਾ ਕੀ ਹੈਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਟਾਸਕ ਫੋਰਸ ਹੈ ਉਹ ਵੀ ਲਾਈ ਗਈ ਹੈ ਕਿ ਐਸਜੀਪੀਸੀ ਦੀ ਖਾਸ ਤੌਰ ਤੇ ਟਕਰਾਓ ਨਾ ਹੋਵੇ ਆ ਦੇਖੋ ਉਸੇ ਟਕਰਾਓ ਨਾ ਹੋਣ ਦੇ ਲਈ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ ਹੈਗਾ ਪਰ ਥੋੜਾ ਬਹੁਤ ਟਕਰਾਓ ਜਿਹੜਾਗਾ ਉਹ ਹੋ ਰਿਹਾ ਹੈਗਾ ਕਿਉਂਕਿ ਅੰਦਰ ਜਾਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈਗੀ ਪਰ ਅੰਦਰ ਨਹੀਂ ਜਾਣ ਦਿੱਤਾ ਯਾਰੇ ਕੁਝ ਨਿਹੰਗਾ ਵੱਲੋਂ ਹਾਲਾਂਕਿ ਇਸ ਗੱਲ ਦਾ ਵਿਰੋਧ ਜਤਾਇਆ ਗਿਆ ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਤਾਂ ਇਹ ਤਸਵੀਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਜਿੱਥੋਂ ਤੁਹਾਨੂੰ ਲਾਈਵ ਦਿਖਾ ਰਹੇ ਅੰਗ ਪ੍ਰੋ ਪੰਜਾਬ ਟੀਵੀ ਔਰ ਆ ਦੇਖੋ ਕਾਲੀਆਂ ਪੱਗਾਂ ਦੇ ਬੰਨੀਆਂ ਇਹ ਸਾਰੇ ਜਿਹੜਾ ਟਾਸਕ ਫੋਰਸ ਦੇ ਮੈਂਬਰ ਨੇ ਜਿੱਥੇ ਟਾਸਕ ਫੋਰਸ ਦੇ ਮੈਂਬਰ ਲਗਾਏ ਗਏ ਨੇ ਤਾਂ ਕਿ ਕੋਈ ਘਟਨਾ ਨਾ ਵਾਪਰੇ ਕੋਈ ਕਿਸੇ ਤਰ੍ਹਾਂ ਦਾ ਇੱਥੇ ਵੈਰ ਵਿਰੋਧ ਨਾ ਹੋਵੇ ਸਾਰਾ ਕੁਝ ਸ਼ਾਂਤੀ ਦੇ ਨਾਲ ਨਿਬੜੇ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਸਾਰਾ ਕੁਝ ਸ਼ਾਂਤੀ ਦੇ ਨਾਲ ਨਿਬੜਨਾ ਚਾਹੀਦਾ ਹੈ ਪਹਿਲਾਂ ਬਾਬਾ ਬਲਬੀਰ ਸਿੰਘ ਜੀ ਗਏ ਸੀ ਬੁੱਢਾਦਾਲ ਦੇ ਮੁਖੀ ਤੇ ਹੁਣ ਭਾਈ ਜਸਬੀਰ ਸਿੰਘ ਰੋਡੇ ਵੀ ਇੱਥੇ ਪਹੁੰਚੇ ਹੋਏ ਨੇ ਤੇ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ ਇਹ ਤਸਵੀਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਜਿੱਥੇ ਇਹ ਸਾਰਾ ਕੁਝ ਵਾਪਰਿਆ ਥੋੜੀ ਦੇਰ ਦੇ ਵਿੱਚ ਮੜ ਮੋਟਾ ਜਿਹੜਾ ਤੁਸੀਂ ਦੇਖਿਆ ਕਿ ਜਿਸ ਪ੍ਰਕਾਰ ਕੰਨ੍ਹ ਸਿੰਘ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਹਾਲਾਂਕਿ ਉਹ ਜਥੇਬੰਦੀਆਂ ਦੇ ਨਾਲ ਆਇਆ ਸੀ ਪਰ ਕੀ ਕਾਰਨ ਦੇ ਕੇ ਉਹ ਅੰਦਰ ਨਹੀਂ ਜਾ ਸਕਿਆ ਉਸ ਤੋਂ ਬਾਅਦ ਲਗਾਤਾਰ ਇੱਕ ਦੋ ਹੋਰ ਨਿੰਗਾਂ ਨੂੰ ਬਾਹਰ ਕੱਢਿਆ ਗਿਆ ਸ਼ਾਇਦ ਹੋ ਸਕਦਾ ਹੈ ਕਿ ਉਹ ਮਾਹੌਲ ਖਰਾਬ ਕਰ ਰਹੇ ਹੋਣ ਜਾਂ ਕੀ ਹੈ ਇਹ ਤਾਂ ਜਿਹੜਾ ਬਾਅਦ ਦੀ ਗੱਲ ਆ ਪਰ ਤੁਸੀਂ ਇੱਕ ਵਾਰ ਤਸਵੀਰ ਦੇਖੀ ਹੈ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਹੈ ਇਸ ਦੇ ਵਿੱਚ ਤੁਸੀਂ ਸਾਫ਼ ਦੇਖਿਆ ਕਿਸ ਪ੍ਰਕਾਰ ਜਿਹੜਾ ਨਿਆੰਗ ਨੂੰ ਬਾਹਰ ਕੱਢਿਆ ਗਿਆ ਔਰ ਐਸਜੀਪੀਸੀ ਵੀ ਨਹੀਂ ਚਾਹੂਗੀ ਕਿ ਕਿਸੇ ਤਰ੍ਹਾਂ ਦਾ ਟਕਰਾਅ ਇੱਥੇ ਬਣੇ ਕਿਉਂਕਿ ਸਾਰਾ ਕੁਝ ਸ਼ਾਂਤੀ ਦੇ ਨਾਲ ਬੜੇ ਹਾਲਾਂਕਿ ਦੇਖਣਾ ਹੋਊਗਾ ਕਿ ਜਹੇਦਾਰ ਕੁਲਦੀਪ ਸਿੰਘ ਗੜਗਾਜਾ ਇੱਥੇ ਅਰਦਾਸ ਕਰਨ ਆਉਂਦੇ ਨੇ ਜਾਂ ਉਸ ਤੋਂ ਬਾਅਦ ਸਰੋਪਾ ਉਭੀ ਦਿੰਦੇ ਨੇ ਜਾ ਉਸ ਤੋਂ ਬਾਅਦ ਸਨਮਾਨ ਕਰਦੇ ਨੇ ਜਾਂ ਨਹੀਂ ਕਰਦੇ ਜਾਂ ਕਾਂਗਰਸ ਸੰਦੇਸ਼ ਦਿੰਦੇ ਆ ਜਾਂ ਨਹੀਂ ਦਿੰਦੇ ਇਹ ਗੱਲਾਂ ਸਾਰੀਆਂ ਦੇਖਣ ਵਾਲੀਆਂ ਹੋਣ ਗਿਆ ਆਉਣ ਵਾਲੇ ਕੁਝ ਹੀ ਮਿੰਟਾਂ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਏਗਾ શ્રી ਕਾਲ ਤੱਕ ਸਾਡਾ ਤੁਹਾਨੂੰ ਲਗਾਤਾਰ ਜਿਹੜਾ ਕਵਰੇ ਸੀ ਦਿਖਾ ਰਹਿਆਂਗੇ ਕੈਮਰਾ ਪਰਸਨ ਬਲਜਿੰਦਨਾ ਮਨਦੀਪ ਜੋ શ્રી ਕਾਲ ਤੱਕ ਸਾ